ਕਰੀ ਬਾਈ ਸਟਾਰਟ।
ਆਹ ਸਪੈਸ਼ਲ ਲਾਇਆ ਵਾ ਇਹਦੇ, ਇਹ ਕੱਟਿਆ ਕੱਟਿਆ ਜੇ ਸਟਾਰਟ ਨਹੀਂ ਹੁੰਦਾ ਹੈਗਾ।
ਅੱਛਾ, ਉਹਨੂੰ ਪਹਿਲਾਂ ਇੱਕ ਫੇਰ ਲੈ
ਜੇ ਇਹਨੂੰ ਲਾਵਾਂਗੇ ਆਪਾਂ, ਹਾਂ, ਫੇਰ ਸਟਾਰਟ ਹੁੰਦਾ।
ਛਾਲਾਂ ਮਾਰਦਾ, ਉਹ ਬੜੀਆਂ ਛਾਲਾਂ ਮਾਰਦਾ ਹੈ ਨਾ। ਕਿੱਥੇ ਨੂੰ ਕਰਦਾ ਇਹਨੂੰ? ਸੱਜਣੋ, ਕੀ ਹਾਲ ਚਾਲ ਆ? ਤੇ ਅੱਜ ਆ ਗਏ ਆਪਾਂ ਦਿੱਤੂਪੁਰ ਜੱਟਾਂ ਬਾਈ ਲਾਡੀ ਤੇ ਬਾਈ ਸੱਤੇ ਹੁਣਾਂ ਦੇ ਸ਼ੋਰੂਮ ਤੇ, ਭਲਵਾਨ ਟਰੈਕਟਰ ਤੇ। ਮੇਰੇ ਨਾਲ ਬਾਈ ਲਾਡੀ ਹੋਊਗਾ। ਬਾਈ ਲਾਡੀ ਇੱਕ ਇਹ ਜਿਹਾ ਤੋਹਫਾ ਲੱਭ ਕੇ ਲਿਆਇਆ ਜਿਹੜਾ ਮੈਂ ਵੀ ਪਹਿਲੀ ਵਾਰੀ ਦੇਖਿਆ, ਤੁਹਾਨੂੰ ਵੀ ਦਿਖਾਉਣੇ ਆ। ਕੀ ਹਾਲ ਆ ਬਾਈ?
ਵਧੀਆ।
ਆਹ ਕਿੱਥੋਂ ਲੱਭ ਲਿਆ ਤੁਹਾਨੂੰ?
ਇਹ ਵੀ ਲਿਆਂਦਾ ਵਾ ਤੇ ਟਰੈਕਟਰ ਹੋਰ ਲੈਣ ਗਏ ਤੇ ਬੰਦਾ ਕਹਿੰਦਾ ਇਹ ਵੀ ਵਿਕਾਊਗਾ, ਮੈਂ ਕਿਹਾ ਚਲੋ ਦੇ ਦਿਓ। ਇਹ ਵੀ ਖਰੜ ਕੰਨੀ ਤੋਂ ਲਿਆਂਦਾ ਟਰੈਕਟਰ ਇਹ।
ਇਹ ਖਰੜ ਕੰਨੀ ਲੱਭ ਲਿਆ ਹੁੰਦਾ, ਮੈਂ ਤਾਂ ਦੇਖਿਆ ਹੀ ਪਹਿਲੀ ਵਾਰੀ ਆ।
ਹਾਂ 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 ਪਹਿਲਾਂ ਇਹ ਤੇ ਬਣਦਾ ਲੁਧਿਆਣੇ।
ਲੁਧਿਆਣੇ ਬਣਦਾ ਹੈਗਾ ਹੈ।
ਹਾਂ, ਹੁਣ ਬੰਦ ਹੋ ਗਿਆ, ਪਹਿਲਾਂ ਤੇ ਬਣਦਾ ਤਾ ਇਹ।
ਅਮਰ ਇਹਦਾ ਨਾਮ ਆ ਬਾਈ, ਅਮਰ, ਅਮਰ ਦੋ ਸੌ ਚਾਲੀ ਡੀ I ਬਈ ਆ ਮਾਰੀ ਮਾਰ camera.
ਅਮਰ, ਅਮਰ ਇਹਦਾ ਨਾਮ ਹੈ ਜੀ। ਚਾਲੀ, ਹਾਂ ਡੀ।
Amar tractor private limited, Ludhiana, ਲੁਧਿਆਣੇ ਬਣਦਾ।
ਹਾਂ, ਲੁਧਿਆਣਾ।
ਇਹ ਕਿੰਨਾ ਮਾਡਲ ਆ ਬਈ ਇਹ?
ਹਾਂ, ਇਹ ਦੋ ਹਜ਼ਾਰ ਸੱਤ ਮਾਡਲ ਆ ਵੀਰੇ।
ਦੋ ਹਜ਼ਾਰ ਸੱਤ ਮਾਡਲ ਆ।
ਇਹਦਾ ਬਾਹਲੀ ਘੈਂਟ ਚੀਜ਼ ਆ, ਇਹਦਾ ਕਮਾਣੀਆਂ ਨੇ ਮੂਰੇ, ਡੈਕਾ ਨਹੀਂ ਮਾਰਦਾ ਜਮਾ ਵੀ। ਟਰੈਲੀ ਪਾ ਕੇ ਲਿਆਏ ਅਸੀਂ ਮਗਰ ਤੇਰਾਂ ਫੁੱਟੀ, ਸਾਲਾ ਬੜਾ ਐਨ ਆਇਆ ਗੱਡੀ ਵਾਂਗੂ, ਪੂਰਾ ਡੈਕਾ ਨਹੀਂ।
ਟਾਇਰ ਵੀ ਐਨ ਜਮਾ ਛੋਟੇ ਜਿਹੇ ਨੇ ਮੂਰੇ ਇਹਦਾ, ਜਿਵੇਂ ਮੋਟਰਸਾਈਕਲ ਦੇ ਵੀ ਵੱਡੇ ਹੁੰਦੇ ਆ ਤਾਂ ਫੇਰ ਵੀ ਛੋਟੇ ਆ।
ਹਾਂ, ਛੋਟੇ ਨੇ। ਹਾਂ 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 ਪਿੱਛੇ ਵੀ ਵੇਟ ਬੂਟ ਨੇ ਟਰੈਕਟਰ ਦੇ ਐਨ।
ਆ ਪਿਛਲੇ ਆ ਵੇਟ ਆ ਬਈ, ਬੜੇ ਹੈਵੀ ਆ, ਲੋਹੇ ਦੇ ਨੇ, ਲੋਹੇ ਦੇ ਵੇਟ ਆ।
ਹਾਂ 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 ਹਾਂ
ਨੌ ਪੰਜ ਦੇ ਪਿਛਲੇ ਟਾਇਰ ਨੇ ਹਨਾ।
ਹਾਂ ਪਿੱਛੋਂ ਲਿਫਟ ਲੁਫਟ ਐਨ ਪੂਰਾ ਕੰਮ ਕਰਦੀ ਆ।
ਅੱਜ
ਜਿਨ੍ਹਾਂ ਤੋਂ ਲੈ ਕੇ ਆਏ ਸੀ ਉਹਨਾਂ ਦੀ ਵੀਡੀਓ ਬਣਾਈ ਹੋਈ ਸੀ, ਤੂੜੀ ਦੀ ਇੱਕ ਟਰੈਲੀ ਐਨ ਰੀਪਰ ਦੇ ਮਗਰ ਭਰੀ ਹੋਈ ਹੈ ਇਹਦੇ ਨਾਲ।
ਅੱਛਾ, ਤੂੜੀ ਵਾਲੀ ਤੇ ਮਤਲਬ ਬਾਈ ਉਹ ਚਲਾਉਂਦੇ ਸੀ।
ਹਾਂ ਹਾਂ, ਚਲਾਉਂਦੇ।
ਕੋਈ ਨਹੀਂ, ਆਪਾਂ ਨਾਲ ਉਹ ਕਲਿੱਪ ਲਾ ਦਾਂਗੇ ਸੱਜਣੋ, ਤੁਹਾਨੂੰ ਯਕੀਨ ਆ ਜੂਗਾ।
ਹਾਂ, ਲਾ ਐਨ ਕਨੋਪੀ ਕਨੋਪੀ ਲਾਈ ਹੋਈ ਆ।
ਕਨੋਪੀ ਲੱਗੀ ਹੋਈ ਆ ਵਧੀਆ ਐਨ ਪੂਰੀ ਲਾ ਕੇ ਹਨਾ। ਪੰਜਾਬ ਦਾ ਨੰਬਰ ਬਈ ਹੈ।
ਪੰਜਾਬ ਦਾ ਨੰਬਰ।
ਇਹਦਾ ਭੇਤ ਹੀ ਨਹੀਂ ਆ ਰਿਹਾ ਵੀ ਕਿੱਧਰੋਂ ਕੀ ਆ ਬਾਈ। ਇਹਨੂੰ ਸਟਾਰਟ ਕਰੀ ਪਹਿਲਾਂ ਤਾਂ ਦੇਖੀਏ ਇਹਦੀ ਸਟਾਰਟਿੰਗ। ਕਰੀ ਬਾਈ ਸਟਾਰਟ।
ਆਹ ਸਪੈਸ਼ਲ ਲਾਇਆ ਵਾ ਇਹਦੇ, ਇਹ ਕੱਟਿਆ ਕੱਟਿਆ ਜੇ ਸਟਾਰਟ ਨਹੀਂ ਹੁੰਦਾ ਹੈਗਾ।
ਅੱਛਾ, ਉਹਨੂੰ ਪਹਿਲਾਂ ਇੱਕ ਫੇਰ ਲੈ
ਜੇ ਇਹਨੂੰ ਲਾਵਾਂਗੇ ਆਪਾਂ, ਹਾਂ, ਫੇਰ ਸਟਾਰਟ ਹੁੰਦਾ।
ਛਾਲਾਂ ਮਾਰਦਾ, ਉਹ ਬੜੀਆਂ ਛਾਲਾਂ ਮਾਰਦਾ ਹੈ ਨਾ। ਕਿੱਥੇ ਨੂੰ ਕਰਦਾ ਇਹਨੂੰ?
ਕਰ ਲੈ ਬਾਈ ਬੰਦ। ਇਹ ਇਹਦਾ ਛਾਲਾਂ ਬੜੀਆਂ ਮਾਰਦੇ ਆ।
ਇਹਦਾ ਬਹੁਤ ਸਵਾਦ ਹੁੰਦਾ ਸਾਡਾ। ਟਰੈਲੀ ਲੈ ਕੇ ਆਏ ਸੀ, ਦੋ ਤਿੰਨ ਟਰੈਲੀਆਂ ਪਾ ਕੇ ਲੈ ਕੇ ਆਏ ਇਹਦੇ ਨਾਲ। ਜੇ ਟਰੈਲੀ ਲੈਂਦੇ ਕੋਈ ਇਹਦੇ ਨਾਲ ਹੀ ਪਾ ਕੇ ਲੈ ਕੇ ਆਉਂਦਾ, ਬਾਹਲਾ ਸਵਾਦ ਹੁੰਦਾ ਚਲਾਉਣ ਨੂੰ।
ਹਾਂ, ਲਾਉਣ ਨੂੰ ਬੜਾ ਸਵਾਦ ਹੁੰਦਾ ਹੈ। ਆਹ ਫਿਰ ਆਹ ਸਿਸਟਮ ਆ ਗਿਆ ਹੈ।
ਆਹ ਸਿਸਟਮ ਲਾਇਆ ਵਾ ਇਹਦੇ,
ਠੀਕ ਆ, ਆਹ ਹੱਥ ਵਾਲੀ ਰੇਸ ਆ ਗਈ।
ਹੱਥ ਵਾਲੀ ਰੇਸ ਆ ਜੀ।
ਠੀਕ ਆ, ਇਹ ਬਈ ਕਿੰਨੇ ਐਚਪੀ ਚ ਆ ਜਾਂਦਾ ਹੁੰਦਾ?
ਇਹ ਜਾਣੀ ਕਿ ਚੱਲ ਵੀ ਦਸ ਕੁ ਚ ਆ ਜਾਂਦਾ।
ਦਸ ਐਚਪੀ ਚ।
ਹਾਂ ਹਾਂ, ਐਨ ਐ ਚਲਾਇਆ ਹੋਇਆ, ਨਾਲ ਲਾ ਦਾਂਗੇ ਵੀਡਿਓ।
ਮਤਲਬ ਤੂੜੀ ਵਾਲੀ ਤੇ ਵੀ ਤੂੰ ਕਹਿੰਦਾ ਵੀ ਚਲਾਇਆ ਹੋਇਆ, ਚੱਲ ਆਪਾਂ ਉਹ ਨਾਲ ਉਹ ਨਾਲ ਵੀਡਿਓ ਲਾ ਦਾਂਗੇ। ਠੀਕ ਆ, ਲਿਫਟ ਮਤਲਬ ਇਹਦੀ ਲਿਫਟ ਕਿੰਨੀ ਕੁ?
ਲਿਫਟ ਐਨ ਪੂਰੀ ਟਰੈਲੀ ਦੇਖ ਲੈ ਵੀ ਤੇਰਾਂ ਫੁੱਟੀ ਟਰੈਲੀ ਦੀ, ਉਹ ਚ ਘੱਟੋ ਘੱਟ ਵੀ ਪੱਚੀ ਛੱਬੀ ਕੁਇੰਟਲ ਪਾ ਜਾਂਦਾ, ਐਨ ਪਾ ਕੇ ਚੱਕ ਕੇ ਜਾਂਦੀ ਆ।
ਵਾਹ ਜੀ ਵਾਹ। ਤੇ ਹੁਣ ਆਪਾਂ ਸੇਲ ਤੇ ਕਿੰਨੇ ਦਾ ਦੇਣਾ ਆਪਾਂ ਇਹ?
ਹਾਂ, ਸੇਲ ਕਰਦੇ ਆ। ਇਹ ਟਰੈਕਟਰ ਆਪਾਂ ਪੂਰੇ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਪੂਰੇ ਇੱਕ ਲੱਖ ਚ। ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਲੈਣਾ ਲੱਖ ਰੁਪਏ ਦੇ ਵਿੱਚ ਦੇ ਦਾਂਗੇ ਆਹ ਟਰੈਕਟਰ, ਤੋਹਫਾ ਹੀ ਹੈ, ਹੈਨਾ?
ਹਾਂ, ਦੋ ਭਾਈ।
ਤਾਂ ਕਰ ਲਿਓ ਸੰਪਰਕ ਬਾਈ ਲਾਡੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ।